ਹਾਂਜੀ, ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ, ਨਾਹਰ ਸਿੰਘ ਰੰਗੀਲਾ ਦੇ ਨਾਲ ਤੇ ਮੈਂ ਤੁਹਾਡਾ ਆਪਣਾ ਨਾਹਰ ਸਿੰਘ ਰੰਗੀਲਾ। ਤੁਹਾਨੂੰ ਅੱਜ ਦਿਖਾਉਂਦੇ ਆ ਇਹ ਜਿਹੜੀ ਵੀਡੀਓ ਹੈ ਜਲੰਧਰ ਸ਼ਹਿਰ ਦੀ ਦੱਸੀ ਜਾ ਰਹੀ ਹੈ, ਜਿੱਥੇ ਦਿਨ ਦਿਹਾੜੇ ਚੋਰਾਂ ਵੱਲੋਂ, ਡਾਕੂਆਂ ਵੱਲੋਂ, ਡਾਕੂ ਹੀ ਕਹਾਂਗੇ ਕਿਉਂਕਿ ਦਿਨ ਬ ਦਿਨ ਜਿਹੜਾ ਪੰਜਾਬ ਦਾ ਜਿਹੜਾ ਮਾਹੌਲ ਹੈ ਚੋਰੀਆਂ, ਠੱਗੀਆਂ, ਕਤਲਾਂ ਦੇ ਨਾਲ ਭਰਦਾ ਜਾ ਰਿਹਾ। ਤੇ ਅੱਜ ਤੁਸੀਂ ਦੇਖੋ ਦਿਨ ਦਿਹਾੜੇ ਸੁਨਿਆਰੇ ਦੀ ਦੁਕਾਨ ਤੇ ਇਹ ਲੁੱਟ ਹੋ ਰਹੀ ਹੈ। ਬਾਹਰ ਲੋਕ ਵੀ ਖੜ੍ਹੇ ਨੇ, ਪਰ ਕੋਈ ਕਾਨੂੰਨ, ਕੋਈ ਪ੍ਰਸ਼ਾਸਨ, ਕਿਸੇ ਵੀ ਚੀਜ਼ ਦਾ ਇਹਨਾਂ ਨੂੰ ਕੋਈ ਡਰ ਨਹੀਂ ਹੈਗਾ। ਤੁਸੀਂ ਦੇਖੋ ਦੁਕਾਨ ਮਾਲਕ ਆ ਜਿਹੜਾ ਉਹ ਰੌਲਾ ਪਾ ਰਿਹਾ, ਖੌਰੂ ਪਾ ਰਿਹਾ ਪੂਰਾ, ਜਿੰਨਾ ਉਹਦਾ ਜ਼ੋਰ ਲੱਗ ਰਿਹਾ ਆਲੇ ਦੁਆਲੇ ਇਕੱਠੇ ਕਰਨ ਲਈ, ਪਰ ਕੋਈ ਮਦਦ ਲਈ ਨਹੀਂ ਆ ਰਿਹਾ। ਕਾਨੂੰਨ ਦੀ ਜਿਹੜੀ ਵਿਵਸਥਾ ਦਿਨ ਬ ਦਿਨ ਆ ਜਿਹੜੀ ਪੰਜਾਬ ਦੇ ਵਿੱਚ ਖਰਾਬ ਹੁੰਦੀ ਜਾ ਰਹੀ ਹੈ। ਇਨਸਾਨ ਨਾਲੋਂ ਚੋਰਾਂ ਦੇ ਜਿਹੜੇ ਹੌਸਲੇ ਨੇ ਉਹ ਬੁਲੰਦ ਨੇ। ਤੁਸੀਂ ਦੇਖ ਰਹੇ ਹੋ ਚੋਰਾਂ ਨੂੰ ਕੋਈ ਡਰ ਨਹੀਂ ਹੈਗਾ। ਦਿਨ ਦਿਹਾੜਾ ਦੇਖੋ ਦੁਕਾਨਦਾਰ ਕਿੰਨਾ ਘਬਰਾਇਆ ਹੋਇਆ, ਉਹ ਜਿਵੇਂ ਕਹਿ ਰਹੇ ਨੇ ਉਵੇਂ ਹੀ ਕਰ ਰਿਹਾ, ਪਰ ਮਦਦ ਦੀ ਗੁਹਾਰ ਲਾ ਰਿਹਾ, ਪਰ ਉੱਥੇ ਮਦਦ ਕਿਹਨੇ ਕਰਨੀ ਹੈ? ਜਿਸ ਦੇਸ਼ ਦਾ ਕੋਈ ਕਾਨੂੰਨ ਵਿਵਸਥਾ ਹੀ ਨਹੀਂ ਹੈਗੀ, ਕਿਸੇ ਦੇਸ਼ ਦੇ ਵਿੱਚ ਕਿਸੇ ਨੂੰ ਕੋਈ ਵੀ ਪ੍ਰੋਟੈਕਸ਼ਨ ਨਹੀਂ ਹੈਗੀ, ਕਿੱਥੇ ਕੀ ਹੋ ਜਾਵੇ। ਇਹ ਉਹ ਦੇਸ਼ ਹੈ, ਉਹ ਪੰਜਾਬ ਹੈ। ਤੁਸੀਂ ਦੇਖ ਸਕਦੇ ਹੋ ਦਿਨ ਦਿਹਾੜੇ ਚੋਰ ਨੇ ਜਿਹੜੇ ਉਹ ਚੋਰੀ ਕਰ ਰਹੇ ਨੇ। ਲਾਈਵ ਤਸਵੀਰਾਂ ਨੇ ਜਲੰਧਰ ਸ਼ਹਿਰ ਦੀਆਂ ਨੇ ਇਹ, ਉੱਥੇ ਦੀ ਵੀਡੀਓ ਦੱਸੀ ਜਾ ਰਹੀ ਹੈ। ਸੁਨਿਆਰੇ ਦੀ ਦੁਕਾਨ 'ਤੇ ਲੁੱਟ ਹੋ ਰਹੀ ਹੈ, ਲੋਕ ਵੀ ਬਾਹਰ ਖੜ੍ਹੇ ਨੇ, ਪਰ ਜੇ ਕਾਨੂੰਨ ਨੂੰ, ਜੇ ਪੁਲਿਸ ਨੂੰ ਲੋਕਾਂ ਨੇ ਇਤਲਾਹ ਦਿੱਤੀ ਵੀ ਹੋਊਗੀ ਤਾਂ ਜਿਹੜੀ ਸਾਡੀ ਪੁਲਿਸ ਹੈ ਦੋ ਘੰਟੇ ਬਾਅਦ ਪਹੁੰਚੂਗੀ, ਕਿਉਂਕਿ ਚੋਰਾਂ ਨੂੰ ਪਹਿਲਾਂ ਭੱਜਣ ਦੀ ਜਿਹੜੀ ਇਜਾਜ਼ਤ ਆ ਉਹ ਮਿਲ ਜਾਣੀ ਆ, ਉਹਨਾਂ ਨੇ ਆਪਣਾ ਸਮਾਂ ਕੱਢ ਕੇ ਲੰਘ ਜਾਣਾ ਅਤੇ ਦੋ ਘੰਟੇ ਬਾਅਦ ਜਿਹੜਾ ਸਾਡਾ ਕਾਨੂੰਨ ਆ, ਸਾਡਾ ਪ੍ਰਸ਼ਾਸਨ ਆ, ਉਹ ਇੱਥੇ ਪਹੁੰਚੂਗਾ। ਫਿਰ ਇਹਦੀ ਜਾਂਚ ਹੋਊਗੀ। ਜਾਂਚ ਦੇ ਵਿੱਚ ਜਿਹੜੇ ਚੋਰ ਨੇ ਅੱਧਾ ਸੋਨਾ ਖਾ ਜਾਣਗੇ ਜਾਂ ਅੱਧਾ ਪੈਸਾ ਖਾ ਜਾਣਗੇ ਅਤੇ ਉਸ ਤੋਂ ਬਾਅਦ ਇਹਨਾਂ ਕੋਲੋਂ ਥੋੜ੍ਹਾ ਬਹੁਤਾ ਬਰਾਮਦ ਹੋਊਗਾ। ਉਹਦੇ ਨਾਲ ਜਿਹੜੀਆਂ ਇਹਨਾਂ ਦੀਆਂ ਫੋਟੋਆਂ ਨੇ ਉਹ ਆ ਜਾਣਗੀਆਂ ਤੁਹਾਡੇ ਸਾਹਮਣੇ, ਅਖਬਾਰਾਂ ਦੇ ਵਿੱਚ ਆ ਜਾਣਗੀਆਂ, ਵੀਡੀਓ ਦੇ ਵਿੱਚ ਆ ਜਾਣਗੀਆਂ। ਥੋੜ੍ਹੀ ਬਹੁਤੀ ਇਹਨਾਂ ਨਾਲ ਕੁੱਟਮਾਰ ਹੋ ਜੂਗੀ। ਇਸ ਕਰਕੇ ਇਹ ਜਿਹੜੀ ਵਿਵਸਥਾ ਤੁਸੀਂ ਦੇਖ ਰਹੇ ਹੋ ਪੰਜਾਬੀ ਖਬਰਨਾਮਾ ਨਿਊਜ਼ ਟੀਵੀ ਤੇ ਨਾਹਰ ਸਿੰਘ ਰੰਗੀਲਾ ਦੇ ਨਾਲ।